ਤਾਂ ਜੀ ਆਪਾਂ ਦੇਖਦੇ ਹਾਂ ਅੱਜ ਦੀ ਵੀਡੀਓ ਦੇ ਵਿੱਚ ਜਿਹੜਾ ਹੁਣ ਅਠਾਰਾਂ ਜਨਵਰੀ ਦੋ ਹਜ਼ਾਰ ਪੱਚੀ ਦੇ ਵਿੱਚ ਪੇਪਰ ਹੋਇਆ ਹੈਗਾ, ਉਹਦਾ ਰਿਜ਼ਲਟ ਕੀ ਹੈ। ਜਿਹੜਾ ਤੁਸੀਂ ਪੇਪਰ ਦੇ ਕੇ ਆਏ ਆ, ਕੁਐਸਚਨ ਪੇਪਰ ਤੁਹਾਡੇ ਸਾਰਿਆਂ ਕੋਲੇ ਬੱਚੇ ਹੋਊਗਾ। ਉਹ ਕੁਐਸਚਨ ਪੇਪਰ ਨੂੰ ਆਪਦੇ ਨਾਲ ਰੱਖ ਲਓ ਕੋਲੇ, ਔਰ ਤੁਸੀਂ ਇਹਦੇ 'ਚ ਕੁਐਸਚਨ ਦੇਖਣੇ ਜਿਹੜੇ ਸ਼ੁਰੂ ਕਰੋ ਵੀ ਕੀ ਤੁਹਾਡੇ ਕੁਐਸਚਨ ਸਹੀ ਆ ਜਾਂ ਗਲਤ ਆ। ਇਸ ਵੀਡੀਓ 'ਚ ਅਸੀਂ ਤੁਹਾਡਾ ਜਿਹੜਾ ਹੈਗਾ ਰਿਜ਼ਲਟ ਕੱਢ ਕੇ ਤੁਹਾਨੂੰ ਦੇ ਦੇਣਾ ਗਾ। ਚਲੋ ਦੇਖਦੇ ਹਾਂ, ਪਹਿਲਾ ਕੁਐਸਚਨ ਆ ਜਿਹੜਾ ਹੈਗਾ ਤੁਹਾਡੇ ਸਾਹਮਣੇ ਆ ਸਕਰੀਨ ਦੇ ਉੱਤੇ, ਤੁਸੀਂ ਦੇਖੀ ਜਾ ਰਹੇ ਆ। ਠੀਕ ਹੈ ਜੀ, ਇਸ ਤਰ੍ਹਾਂ ਦੀ ਇਹ ਆਪਸ਼ਨਾਂ ਜਿਹੜੀਆਂ ਹੈਗੀਆਂ ਦਿੱਤੀਆਂ ਵੀ ਸਾਨੂੰ ਪਹਿਲੇ ਦੇ ਵਿੱਚ। ਇਹਦਾ ਏ ਆਪਸ਼ਨ ਆ ਜਿਹੜਾ ਹੈਗਾ ਆਨਸਰ ਆ ਪਹਿਲੇ ਕੁਐਸਚਨ ਦਾ। ਇਹ ਕੁਐਸਚਨ ਤੁਹਾਡੇ ਪੇਪਰ ਦੇ ਵਿੱਚ A B C D E F G H ਜਿੰਨੇ ਵੀ ਤਰ੍ਹਾਂ ਦੇ ਆਏ ਆ, ਸਾਰਿਆਂ ਦੇ ਜਵਾਬ ਆ ਜਿਹੜੇ ਇਹਦੇ ਵਿੱਚ ਆ। ਸੋ ਪਹਿਲੇ ਦਾ ਇਸ ਤਰ੍ਹਾਂ ਦਾ ਜਿਹੜਾ ਇਹ ਕੁਐਸਚਨ ਆਇਆ ਵੈਸੇ ਹੋ ਸਕਦਾ ਦੂਜੇ ਤੀਜੇ ਨੰਬਰ 'ਤੇ, ਕਿਉਂਕਿ ਅਲੱਗ-ਅਲੱਗ ਨੰਬਰਾਂ 'ਤੇ ਦਿੱਤੇ ਹੋ ਸਕਦੇ ਆ ਇਹ। ਤਾਂ ਤੁਸੀਂ ਇਹਦਾ ਪਹਿਲਾ ਆਨਸਰ ਆ, ਇਹ ਆਨਸਰ ਆ ਜਿਹੜਾ ਸਹੀ ਸੀਗਾ, ਅਤੇ ਜਿਨ੍ਹਾਂ ਨੇ ਇਹ ਇਹ ਲਾਈ ਆ ਸ਼ੇਪ, ਉਹ ਉਹਨਾਂ ਦਾ ਉੱਤਰ ਸਹੀ ਸੀਗਾ। ਅਗਲੇ 'ਤੇ ਚੱਲਦੇ ਹਾਂ। ਇਹਦੇ ਵਿੱਚ ਜੀ ਆ ਦੂਸਰੀ ਜਿਹੜੀ ਸ਼ੇਪਸ ਤੁਸੀਂ ਦੇਖ ਰਹੇ ਆ, ਇਹਨਾਂ ਸ਼ੇਪਸ ਦੇ ਵਿੱਚ ਤੁਸੀਂ ਦੇਖ ਰਹੇ ਆ, ਤੁਹਾਨੂੰ ਸੀ ਆਪਸ਼ਨ ਆ ਜਿਹੜਾ ਇਸ ਤਰ੍ਹਾਂ ਦੀ ਲਾਈਨ ਵਾਲਾ ਸੀਗੀ, ਇਹ ਆਪਸ਼ਨ ਆ ਜਿਹੜੀ ਉਹ ਸਹੀ ਹੈਗੀ। ਅੱਗੇ ਅਗਲੇ ਤੀਸਰਾ ਕੁਐਸਚਨ ਆ ਜਿਹੜਾ ਹੈਗਾ, ਇਹਦੇ ਵਿੱਚ ਦੇਖ ਲਓ, ਏ ਵਾਲੀ ਆਪਸ਼ਨ ਆ ਜਿਹੜੀ ਹੈਗੀ ਇਹ ਸਹੀ ਆ। ਏ ਵਾਲੀ ਆਪਸ਼ਨ ਆ ਜਿਹੜੀ ਆਪਾਂ ਨੂੰ ਸਹੀ ਮੰਨਦੇ ਆ, ਬਾਕੀ ਜਿਹੜੇ ਹੈਗੇ ਆ ਉਹ ਨਹੀਂ ਸਹੀ ਹੈ, ਮਤਲਬ ਸਾਡਾ ਸਵਾਲ ਸਹੀ ਹੈ, ਜਿਹੜੀ ਅਲੱਗ ਦੀ ਹੈ ਉਹਨਾਂ ਚੋਂ ਇਹ ਤੀਸਰੀ ਹੈਗੀ। ਅੱਗੇ ਅਗਲੇ ਕੁਐਸਚਨ 'ਤੇ ਚੱਲਦੇ ਹਾਂ। ਇਸ ਤਰ੍ਹਾਂ ਦੀ ਸ਼ੇਪ ਬਣੀ ਆ, ਬਣੀਆਂ ਵੀ ਆ, ਤੁਹਾਡੇ ਕੁਐਸਚਨ ਪੇਪਰ ਦੇਖ ਲਓ ਆਪਦਿਆਂ 'ਚ, ਲੱਭ ਲਓ ਕਿੱਥੇ ਹੈਗੀ ਇਹ। ਤਾਂ ਉੱਥੇ ਆ ਸੀ ਵਾਲਾ ਆਪਸ਼ਨ ਆ ਜਿਹੜਾ ਸਹੀ ਆ, ਮੰਨਦੇ ਹਾਂ ਆਪਾਂ। ਅੱਗੇ ਹੈ ਜੀ ਇਸ ਤਰ੍ਹਾਂ ਦੀ ਸ਼ੇਪਸ, ਇਹ ਸ਼ੇਪ ਆ ਜਿਹੜੀ ਸਾਈਡ 'ਤੇ ਬਣੀ ਹੈ, ਇਹਦੇ ਨਾਲ ਦੀ ਹੂ ਬਹੂ ਇਹਦੇ ਨਾਲ ਮਿਲਦੀ ਜਿਹੜੀ ਹੈਗੀ ਸ਼ੇਪ ਉਹ, ਇਹ ਬੜੀ ਬੀ ਵਾਲਾ ਆਪਸ਼ਨ ਆ ਜਿਹੜਾ ਸਹੀ ਆ। ਅੱਗੇ ਅਗਲੇ ਕੁਐਸਚਨ ਦੇ ਵਿੱਚ ਇਹ ਸ਼ੇਪ ਆ ਜਿਹੜੀ ਇਸ ਤਰ੍ਹਾਂ ਬਣੀ ਆ, ਤਾਂ ਇਹ ਸ਼ੇਪ ਜਿਹੜੀ ਬਿਲਕੁਲ ਹੂ ਬਹੂ ਇਹਦੇ ਨਾਲ ਮਿਲਦੀ, ਉਹ ਬੀ ਵਾਲੀ ਆਪਸ਼ਨ ਆ ਜਿਹੜੀ ਉਹ ਸਹੀ ਹੈਗੀ ਆ। ਠੀਕ ਹੈ ਜੀ। ਅੱਗੇ ਇਸ ਤਰ੍ਹਾਂ ਦੀ ਸ਼ੇਪ ਆ ਜਿਹੜੀ ਹੈਗੀ ਤੁਹਾਡੇ ਕੋਲ ਹੈਗੀ ਆ, ਇਹਦੇ 'ਚ ਡੀ ਆਪਸ਼ਨ ਆ ਜਿਹੜੀ ਇਹ ਸਹੀ ਹੈ। ਤੁਹਾਡੇ ਕੁਐਸਚਨ ਪੇਪਰ ਦੇ ਇਹ ਅਲੱਗ ਅੱਗੇ ਪਿੱਛੇ ਹੋ ਸਕਦੀਆਂ, ਪਰ ਤੁਸੀਂ ਵੀਡੀਓ ਨੂੰ ਦੁਬਾਰਾ ਰਿਪੀਟ ਕਰ ਕਰਕੇ ਦੇਖ ਸਕਦੇ ਵੀ ਕਿਹੜੀ ਸ਼ੇਪ ਕਿਹਦੇ ਨਾਲ ਮਿਲਦੀ ਆ। ਸਾਰਾ ਇਹ ਪੇਪਰ ਆ, ਇਹਦੇ 'ਚ ਹੱਲ ਮਿਲੂਗਾ ਤੁਹਾਨੂੰ। ਅੱਗੇ ਚੱਲਦੇ ਹਾਂ ਜੀ। ਇਸ ਤਰ੍ਹਾਂ ਦੀ ਸ਼ੇਪ ਆ ਜਿਹੜੀ ਇਹਦੇ ਨਾਲ ਮਿਲਦੀ ਜੁਲਦੀ, ਬੀ ਵਾਲਾ ਆਪਸ਼ਨ ਆ ਜਿਹੜਾ ਸਹੀ ਆ, ਬਾਕੀ ਜਿਹੜੇ ਸਹੀ ਨਹੀਂ ਹੈਗੇ ਗੇ। ਅੱਗੇ ਚੱਲਦੇ ਹਾਂ ਜੀ, ਆਪਣੇ ਕੋਲੇ ਇਸ ਤਰ੍ਹਾਂ ਦੀ ਸ਼ੇਪ ਦਾ ਜਿਹੜੀ ਆ ਸ਼ੇਪ ਆ, ਇਹਦੇ ਨਾਲ ਜਿਹੜੀ ਹੈਗਾ ਬਾਕਸ ਖਾਲੀ ਇਹਦੇ ਵਿੱਚ ਆਉਣੀ ਸੀ, ਇਹ ਡੀ ਵਾਲੀ ਆਪਸ਼ਨ ਆ ਜਿਹੜੀ ਇਹਦੀ ਸਹੀ ਹੈਗੀ। ਇਹ ਤੁਸੀਂ ਆਪਦੇ ਕੁਐਸਚਨ ਪੇਪਰ 'ਚ ਦੇਖ ਲਓ ਸਾਰੇ ਜਣੇ। ਇਹਦੇ ਵਿੱਚ ਜਿਹੜੀ ਹੈਗੀ ਆ ਡੀ ਡੀ ਵਾਲੀ ਆਪਸ਼ਨ ਹੀ ਇਹਦੇ ਵਿੱਚ ਸਹੀ ਆ। ਅਤੇ ਇਸ ਤਰ੍ਹਾਂ ਦੀ ਸ਼ੇਪ ਦੇ ਵਿੱਚ ਅੱਗੇ ਵਾਲੀ ਦੇ ਵਿੱਚ ਦੇਖਦੇ ਹਾਂ ਆਪਾਂ, ਸਾਡੇ ਕੋਲ ਬਣੀਆਂ ਹੋਈਆਂ ਸ਼ੇਪਸ ਜਿਹੜੀਆਂ, ਠੀਕ ਹੈ ਜੀ। ਤਾਂ ਡੀ ਵਾਲੀ ਆਪਸ਼ਨ ਹੀ ਇਹਦੇ ਵਿੱਚ ਸਹੀ ਆ, ਇਹਨੂੰ ਆਪਾਂ ਸਹੀ ਮੰਨਾਂਗੇ, ਠੀਕ ਹੈ ਜੀ। ਤਾਂ ਅੱਗੇ ਚੱਲਦੇ ਹਾਂ ਹੁਣ। ਇਸ ਤਰ੍ਹਾਂ ਦੀ ਸ਼ੇਪ ਹੈ ਜਿਹੜੀ ਹੈਗੀ ਤੁਹਾਡੇ ਕੁਐਸਚਨ ਪੇਪਰ 'ਚ ਦੇਖ ਲਿਓ, ਕਿਉਂਕਿ ਜੇ ਕੋਈ ਚੀਜ਼ ਨਹੀਂ ਸਮਝ ਆਉਂਦੀ ਕਿਸੇ ਸ਼ੇਪ ਦੀ ਤਾਂ ਦੁਬਾਰਾ ਉਹਨੂੰ ਵੀਡੀਓ ਨੂੰ ਪਿੱਛੇ ਕਰਕੇ ਵੀ ਤੁਸੀਂ ਦੇਖ ਸਕਦੇ ਹੋ। ਮੈਂ ਸਾਰਾ ਕੁਛ ਜਿਹੜਾ ਇਹਦੇ ਵਿੱਚ ਪਾਤੀ ਹੈ, ਇਹ ਤੋਂ ਦੇਖ ਕੇ ਹੀ ਤੁਸੀਂ ਸਾਰਾ ਰਿਜ਼ਲਟ ਇਹ ਤਿਆਰ ਕਰਨਾ। ਇਸ ਤਰ੍ਹਾਂ ਦੀ ਸ਼ੇਪ ਦੇ ਵਿੱਚ ਬੀ ਵਾਲਾ ਆਪਸ਼ਨ ਆ ਜਿਹੜਾ ਸਹੀ ਮੰਨਿਆ ਜਾਂਦਾ ਹੈਗਾ। ਅਤੇ ਇਸ ਦੇ ਵਿੱਚ ਇਹਦੇ ਨਾਲ ਜਿਹੜੀ ਹੈਗੀ ਗਾਂਹ ਵਾਲੀ ਕਿਹੜੀ ਆਊ ਚੌਥੇ ਨੰਬਰ 'ਤੇ, ਜਿੱਥੇ ਕੁਐਸਚਨ ਮਾਰਕ ਲੱਗਿਆ ਹੋਇਆ, ਇਹ ਕੁਐਸਚਨ ਮਾਰਕ ਤੋਂ ਅੱਗੇ ਕਿਹੜੀ ਆਊਗੀ, ਉਹ ਸਾਡੇ ਕੋਲੇ ਜਿਹੜੀ ਹੈਗੀ ਆਪਸ਼ਨ ਸੀ ਹੈ ਜਿਹੜੀ, ਇਹ ਸਹੀ ਮੰਨਾਂਗੇ ਅਸੀਂ। ਇਸ ਤਰ੍ਹਾਂ ਦੀ ਸ਼ੇਪ ਨਾਲ ਮਿਲਾ ਕੇ ਤੁਸੀਂ ਆਪਦੇ ਕੁਐਸਚਨ ਪੇਪਰ 'ਤੇ ਨਿਸ਼ਾਨੀ ਲਾ ਸਕਦੇ ਆ। ਅੱਗੇ ਆ ਗਿਆ ਅਗਲੇ ਕੁਐਸਚਨ ਦੇ ਵਿੱਚ, ਇਹ ਇਸ ਤਰ੍ਹਾਂ ਦੀ ਸ਼ੇਪਸ ਜਿਹੜੀਆਂ ਤੁਹਾਨੂੰ ਦਿੱਤੀਆਂ ਹੋਈਆਂ ਪੇਪਰ ਦੇ ਵਿੱਚ, ਸੀ ਵਾਲੀ ਆਪਸ਼ਨ ਆ ਜਿਹੜੀ ਇਹ ਸਹੀ ਹੈਗੀ। ਅੱਗੇ ਇਸ ਤਰ੍ਹਾਂ ਦੀ ਆਪਸ਼ਨ ਦੇ ਵਿੱਚ ਜਿਹੜੀ ਹੈਗੀਆਂ ਡੀ ਵਾਲੀ ਸ਼ੇਪ ਜਿਹੜੀ ਇਹਦੇ ਨਾਲ ਮਿਲਦੀ ਹੈ ਡੀ ਵਾਲੇ ਦੇ ਨਾਲ, ਉਹਨੂੰ ਆਪਾਂ ਸਹੀ ਮੰਨਾਂਗੇ। ਅੱਗੇ ਚੱਲਦੇ ਹਾਂ ਜੀ, ਆਪਣੇ ਕੋਲੇ ਇਸ ਤਰ੍ਹਾਂ ਦੀ ਸ਼ੇਪ ਆ, ਇਹਦੇ 'ਚ ਥੋੜ੍ਹੀ ਜਿਹੀ ਮਿਸਟੇਕ ਹੋਈ ਹੈ ਜਾਂ ਕੁਛ ਵੀ ਲਾ ਲਓ, ਜਿਵੇਂ ਆਪਾਂ ਕਰ ਲਈਏ ਲਾਈਨਾਂ, ਬੀ ਆਪਸ਼ਨ ਆ ਜਿਹੜੀ ਇਹਦੀ ਸਹੀ ਮੰਨਾਂਗੇ ਆਪਾਂ, ਪਰ ਜੇ ਇਹ ਚਾਰ ਲਾਈਨਾਂ ਹੁੰਦੀਆਂ ਤੀਸਰੇ ਨੰਬਰ 'ਤੇ, ਫੇਰ ਆ ਜਿਹੜਾ ਹੈਗਾ ਇਹਨੂੰ ਆਪਾਂ ਫਿਰ ਸੀ ਵਾਲਾ ਆਪਸ਼ਨ ਇਹਨੂੰ ਸਹੀ ਮੰਨਣਾ ਸੀਗਾ ਆਪਾਂ, ਪਰ ਪਤਾ ਨਹੀਂ ਕੁਐਸਚਨ ਪਾਉਣ ਦੇ ਵਿੱਚ ਗਲਤੀ ਹੋਈ ਹੈ ਜਾਂ ਕਿਵੇਂ ਵੀ ਲਾ ਲਈਏ ਆਪਾਂ, ਤਾਂ ਬੀ ਆਪਸ਼ਨ ਆ ਜਿਹੜਾ ਇਹਦਾ ਸਹੀ ਮੰਨਾਂਗੇ ਅਸੀਂ ਇਹਦੇ ਹਿਸਾਬ ਦੇ ਨਾਲ। ਅੱਗੇ ਹੈ ਜੀ ਆਪਣੇ ਕੋਲੇ ਬੀ ਆਪਸ਼ਨ ਆ ਜਿਹੜਾ ਹੈਗਾ ਉਹ ਸਹੀ ਹੈ। ਇਸ ਤਰ੍ਹਾਂ ਦੀ ਸ਼ੇਪਸ ਜਿਹੜੀਆਂ ਤੁਹਾਡੇ ਪੇਪਰ ਦੇ ਵਿੱਚ ਬਣੀਆਂ ਹੋਈਆਂ, ਇਹ ਸ਼ੇਪਸ ਨੂੰ ਦੇਖ ਕੇ ਆਪਾਂ ਇਹ ਕੁਐਸਚਨ ਬੀ ਆ ਜਿਹੜਾ ਆਨਸਰ ਇਹਦਾ ਸਹੀ ਆ। ਇਹਦੇ 'ਚ ਅਸੀਂ ਸਿਰਫ ਆਨਸਰ ਹੀ ਤੁਹਾਨੂੰ ਦੱਸ ਰਹੇ ਹਾਂ, ਤੁਸੀਂ ਆਪਦੇ ਆਨਸਰ ਮਿਲਾ ਕੇ ਆਪਦੇ ਨੰਬਰ ਬਣਾ ਸਕਦੇ ਆ, ਠੀਕ ਹੈ ਜੀ। ਸੋ ਸਾਰਿਆਂ ਨੇ ਇਹਦੇ ਵਿੱਚ ਇਸ ਤਰ੍ਹਾਂ ਦੀ ਸ਼ੇਪ ਦੇ ਵਿੱਚ ਸੀ ਵਾਲਾ ਆਪਸ਼ਨ ਆ ਜਿਹੜਾ ਹੈਗਾ ਸਹੀ ਆ। ਆਹ ਜਿਹੜੀਆਂ ਸ਼ੇਪਸ ਤੁਹਾਡੇ ਸਾਹਮਣੇ ਬਣੀਆਂ ਹੋਈਆਂ ਵਿਚਾਲੇ ਵਿਚਕਾਰਲੇ ਵਿੱਚ ਪਾਸੇ ਜਿਹੜੀਆਂ ਹੈਗੀਆਂ, ਸੀ ਆਪਸ਼ਨ ਆ ਜਿਹੜਾ ਸਹੀ ਆ। ਅਗਲੇ ਕੁਐਸਚਨ ਦਾ ਇਸ ਤਰ੍ਹਾਂ ਦੀ ਸ਼ੇਪ ਦੇ ਵਿੱਚ ਸੀ ਆਪਸ਼ਨ ਆ ਜਿਹੜਾ ਉਹ ਸਹੀ ਆ। ਅੱਗੇ ਚੱਲਦੇ ਹਾਂ ਜੀ, ਆਪਣੇ ਕੋਲੇ ਇਹ ਆਪਸ਼ਨ ਦੇ ਵਿੱਚ ਬੀ ਆਪਸ਼ਨ ਆ ਜਿਹੜਾ ਉਹ ਸਹੀ ਆ, ਜਿਹੜੀਆਂ ਇਸ ਤਰ੍ਹਾਂ ਦੀਆਂ ਸ਼ੇਪਸ ਹੋਣਗੀਆਂ ਤੁਹਾਡੇ ਕੋਲੇ। ਅੱਗੇ ਚੱਲਦੇ ਹਾਂ ਜੀ, ਆਪਣੇ ਕੋਲੇ ਇਹ ਸ਼ੇਪਸ ਦੇ ਵਿੱਚ ਆਪਣੇ ਕੋਲੇ ਸੀ ਆਪਸ਼ਨ ਆ ਜਿਹੜਾ ਉਹ ਸਹੀ ਮੰਨ ਇਹਦੇ ਨਾਲ ਜਿਹੜਾ ਹੈਗਾ ਇਹਨੂੰ ਮਿਲ ਕੇ ਪੂਰਾ ਕਰਦਾ ਹੈਗਾ, ਸੀ ਆਪਸ਼ਨ ਆ ਜਿਹੜਾ ਸਹੀ ਆ ਇਸ ਤਰ੍ਹਾਂ ਦੀ ਸ਼ੇਪਸ ਦੇ ਵਿੱਚ। ਇਸ ਤਰ੍ਹਾਂ ਦੀ ਸ਼ੇਪ ਦੇ ਵਿੱਚ ਆਪਣੇ ਕੋਲ ਜਿਹੜੀ ਇਹ ਸ਼ੇਪ ਇਹਦੇ ਨਾਲ ਮਿਲਦੀ ਹੈ ਦੂਸਰੇ ਨਾਲ, ਇਹ ਸ਼ੇਪ ਆ ਜਿਹੜੀ ਹੈਗੀ ਇਹਦੇ ਨਾਲ ਸਹੀ ਮਿਲਦੀ ਆ ਉਹ। ਅੱਗੇ ਸੀ ਸ਼ੇਪ ਆ ਜਿਹੜੀ ਹੈਗੀ ਇਹਦੇ ਨਾਲ ਸਹੀ ਮਿਲਦੀ ਆ ਉਹ, ਸੀ ਵਾਲਾ ਆਪਸ਼ਨ ਆ ਜਿਹੜਾ ਸਹੀ ਹੈਗਾ ਉਹ। ਅੱਗੇ ਡੀ ਆਪਸ਼ਨ ਆ ਜਿਹੜਾ ਹੈਗਾ ਇਸ ਸ਼ੇਪਸ ਦੇ ਵਿੱਚ ਇਹਨੂੰ ਪੂਰਾ ਕਰਦਾ ਸਕੁਏਅਰ ਨੂੰ, ਉਹ ਡੀ ਆਪਸ਼ਨ ਆ ਜਿਹੜਾ ਹੈਗਾ ਉਹ ਸਹੀ ਹੈਗਾ।
ਅਗਲੇ ਦੇ ਵਿੱਚ ਕੁਐਸਚਨ ਦੇ ਵਿੱਚ ਆਪਣੇ ਸੀ ਆਪਸ਼ਨ ਆ ਜਿਹੜਾ ਉਹ ਆਪਾਂ ਸਹੀ ਮੰਨਦੇ ਹਾਂ। ਇਹਦੇ ਨਾਲ ਜਦੋਂ ਅਸੀਂ ਮਿਰਰ ਦੇ ਵਿੱਚ ਦੇਖਾਂਗੇ ਤਾਂ ਸੀ ਆਪਸ਼ਨ ਆ ਜਿਹੜਾ ਇਸ ਤਰ੍ਹਾਂ ਦਿਖਾਈ ਦੇਊਗਾ ਸਾਨੂੰ। ਸੀ ਆਪਸ਼ਨ ਆ ਜਿਹੜਾ ਉਹ ਸਹੀ ਹੈ। ਅੱਗੇ ਹੈ ਜੀ ਆਪਣੇ ਕੋਲੇ ਡੀ ਆਪਸ਼ਨ ਆ ਜਿਹੜਾ ਹੈਗਾ, ਇਹਦੇ ਨਾਲ ਮਿਰਰ ਦੇ ਵਿੱਚ ਦੇਖਣ ਤੇ ਇਸ ਤਰ੍ਹਾਂ ਦਿਖਾਈ ਦੇਵੇਗਾ ਇਹ। ਸੋ ਡੀ ਆਪਸ਼ਨ ਇਹਦੇ ਲਈ ਸਹੀ ਆ। ਅੱਗੇ ਹੈ ਜੀ ਸੀ ਆਪਸ਼ਨ ਆ ਜਿਹੜਾ ਹੈਗਾ ਇਸ ਵਿੱਚ ਸਹੀ ਆ। ਇਹ ਇਹ ਜਿਹੜਾ ਹੈਗੇ ਆ ਮੈਂ ਤੁਹਾਨੂੰ ਦਿਖਾ ਰਿਹਾ ਗਾ, ਇਹ ਉਸੇ ਤਰ੍ਹਾਂ ਮਿਲਾ ਕੇ ਦੇਖ ਲੈਣੇ ਆ ਆਪਦੇ ਆਪਦੇ ਕੁਐਸਚਨ ਪੇਪਰ ਦੇ। ਤੁਹਾਨੂੰ ਕੋਈ ਵੀ ਏ ਬੀ ਸੀ ਡੀ ਜਿਹੜਾ ਵੀ ਆਉਂਦਾ ਗਾ, ਤੁਸੀਂ ਉਸ ਹਿਸਾਬ ਦੇ ਨਾਲ ਇਹਨੂੰ ਕਲੀਅਰ ਕਰ ਲੈਣਾ, ਠੀਕ ਹੈ ਜੀ। ਇਹ 'ਚ ਸੀ ਆਪਸ਼ਨ ਆ ਜਿਹੜਾ ਉਹ ਸਹੀ ਹੈਗਾ। ਅੱਗੇ ਇਹ ਸ਼ੇਪਸ ਜਿਹੜੀ ਹੈਗੀ ਆ, ਇਹਦੇ 'ਚ ਸਾਡੇ ਕੋਲੇ ਏ ਆਪਸ਼ਨ ਆ ਜਿਹੜਾ ਹੈਗਾ ਉਹ ਸਹੀ ਆ, ਠੀਕ ਹੈ ਜੀ। ਅੱਗੇ ਇਹਦੇ ਵਿੱਚੋਂ ਕੱਟਣ 'ਤੇ ਪੇਪਰ ਨੂੰ ਕਿਹੜੀ ਡਿਜ਼ਾਈਨ ਆ ਜਿਹੜਾ ਉਹ ਬਣੂਗਾ, ਤਾਂ ਆਪਣੇ ਕੋਲੇ ਸੀ ਆਪਸ਼ਨ ਆ ਜਿਹੜਾ ਹੈਗਾ ਸਹੀ ਹੈਗਾ ਉਹ। ਅੱਗੇ ਏ ਆਪਸ਼ਨ ਆ ਜਿਹੜਾ ਹੈਗਾ ਉਹ ਸਹੀ ਆ। ਇਸ ਤਰ੍ਹਾਂ ਦੀ ਸ਼ੇਪ ਦੇ ਵਿੱਚ ਏ ਆਪਸ਼ਨ ਅੱਠ ਬਣ ਜਾਂਦਾ ਜਿਹੜਾ ਹੈਗਾ ਉਹ ਇਸ ਤਰ੍ਹਾਂ ਸਹੀ ਆ। ਅੱਗੇ ਹੈ ਜੀ ਆਪਣੇ ਕੋਲੇ ਇਸ ਤਰ੍ਹਾਂ ਦੀ ਕਟਿੰਗ ਦੇ ਵਿੱਚ ਡੀ ਆਪਸ਼ਨ ਆ ਜਿਹੜਾ ਹੈਗਾ ਉਹ ਸਾਡੇ ਕੋਲੇ ਸਹੀ ਆ, ਸਹੀ ਮੰਨਾਂਗੇ ਉਹਨੂੰ ਆਪਾਂ। ਅਤੇ ਇਸ ਤਰ੍ਹਾਂ ਦੀ ਸ਼ੇਪਸ ਜਿਹੜੀ ਬਣੀ ਵੀ ਆ ਹੁਣ ਇਸ ਕੁਐਸਚਨ ਦੇ ਵਿੱਚ ਬੀ ਆਪਸ਼ਨ ਆ ਜਿਹੜਾ ਉਹ ਤੁਹਾਡਾ ਸਹੀ ਆ। ਇਕੱਲੇ ਇਕੱਲੇ ਕੁਐਸਚਨ ਜਿਹੜਾ ਆ ਜਾਂਦਾ ਉਹ ਤੋਂ ਵੀਡੀਓ ਨੂੰ ਰਿਪੀਟ ਕਰਕੇ ਵੀ ਤੁਸੀਂ ਦੇਖ ਸਕਦੇ ਆ, ਉਹ ਤੋਂ ਤੁਹਾਨੂੰ ਪਤਾ ਲੱਗ ਜੂਗਾ ਵੀ ਕਿਹੜਾ ਆਪਸ਼ਨ ਆ ਜਿਹੜਾ ਇਹ ਸਹੀ ਮੰਨਦੇ ਆ ਆਪਾਂ, ਠੀਕ ਹੈ ਜੀ। ਅੱਗੇ ਚੱਲਦੇ ਹਾਂ। ਅੱਗੇ ਆਪਣੇ ਕੋਲੇ ਸੀ ਆਪਸ਼ਨ ਆ ਜਿਹੜਾ ਹੈਗਾ ਉਹ ਸਹੀ ਹੈ। ਅਤੇ ਫਿਰ ਆਪਾਂ ਅੱਗੇ ਚੱਲਦੇ ਹਾਂ। ਅੱਗੇ ਆਪਣੇ ਕੋਲੇ ਜਿਹੜਾ ਹੈਗਾ ਬੀ ਆਪਸ਼ਨ ਆ ਜਿਹੜੀ ਇਸ ਸ਼ੇਪ ਦੇ ਵਿੱਚ ਸਾਰਾ ਸਹੀ ਆ ਰਿਹਾ ਜਿਹੜਾ ਹੈਗਾ ਬੀ ਆਪਸ਼ਨ ਆ ਜਿਹੜਾ ਇਹਦਾ ਸਹੀ ਹੈਗਾ ਉਹ। ਇਸ ਸ਼ੇਪ ਦੇ ਵਿੱਚ ਦੇਖਦੇ ਹਾਂ ਅਸੀਂ, ਸਾਡੇ ਕੋਲ ਡੀ ਆਪਸ਼ਨ ਆ ਜਿਹੜਾ ਹੈਗਾ ਸਹੀ ਆ। ਇਹ ਸ਼ੇਪ ਦੇ ਵਿੱਚ ਸਾਰੇ ਇਹ ਟੁਕੜੇ ਆ ਜਿਹੜੇ ਆਉਂਦੇ ਹੈਗੇ, ਉਹ ਡੀ ਆਪਸ਼ਨ ਜਿਹੜਾ ਸਹੀ ਆ। ਅੱਗੇ ਆਪਣੇ ਕੋਲੇ ਏ ਆਪਸ਼ਨ ਆ ਜਿਹੜਾ ਉਹ ਉਹ ਸਹੀ ਆ, ਠੀਕ ਆ ਜੀ। ਅੱਗੇ ਚੱਲਦੇ ਹਾਂ, ਆਪਣੇ ਕੋਲੇ ਏ ਆਪਸ਼ਨ ਆ ਜਿਹੜਾ ਹੈਗਾ ਉਹ ਸਹੀ ਆ। ਅੱਗੇ ਆ ਜੀ ਆਪਣੇ ਕੋਲੇ ਸੀ ਆਪਸ਼ਨ ਆ ਜਿਹੜਾ ਉਹ ਸਹੀ ਆ, ਠੀਕ ਹੈ ਜੀ। ਸੀ ਆਪਸ਼ਨ ਆ ਜਿਹੜਾ ਉਹ ਸਹੀ ਆ। ਅੱਗੇ ਸੀ ਆਪਸ਼ਨ ਆ ਜਿਹੜਾ ਉਹ ਸਾਡੇ ਕੋਲੇ ਸਹੀ ਹੈ, ਇਹਦੇ ਵਿੱਚ ਲਿਖਿਆ ਹੋਇਆ। ਅੱਗੇ ਹੈ ਜੀ ਆਪਣੇ ਕੋਲੇ ਸੀ ਆਪਸ਼ਨ ਆ ਜਿਹੜਾ ਉਹ ਸਹੀ ਆ, ਠੀਕ ਹੈ ਜੀ। ਅੱਗੇ ਚੱਲਦੇ ਹਾਂ, ਆਪਣੇ ਕੋਲੇ ਕੁਐਸਚਨ ਨੰਬਰ ਆ ਗਿਆ ਫੋਰਟੀ ਵਨ, ਜਿਵੇਂ ਆਪਾਂ ਕਹਿ ਦਈਏ ਇਸ ਤਰ੍ਹਾਂ ਦਾ ਸੀਗਾ, ਤੇਤੀ ਬਟੇ ਚਾਲੀ ਵਿੱਚੋਂ ਕੀ ਘਟਾਇਆ ਜਾਵੇ ਕਿ ਗਿਆਰਾਂ ਬਟੇ ਚਾਲੀ ਪ੍ਰਾਪਤ ਹੋ ਜਾਵੇ? ਤਾਂ ਇਹਦਾ ਇਹ ਆਨਸਰ ਆ ਜਿਹੜਾ ਸਹੀ ਸੀਗਾ। ਇਹ ਬੱਚੇ ਜਿਹੜੇ ਦਾ ਕੁਐਸਚਨ ਪੇਪਰ ਉਹਨੇ ਬੀ ਲਾਇਆ, ਉਹਦਾ ਗਲਤ ਹੋ ਗਿਆ ਇਹ। ਤਾਂ ਇਕਤਾਲੀ ਵਾਲੇ ਦਾ ਤੇਤੀ ਬਟੇ ਚਾਲੀ ਵਿੱਚੋਂ ਗਿਆਰਾਂ ਬਟੇ ਵੀਹ ਵਾਲਾ ਆਨਸਰ ਆ ਜਿਹੜਾ ਸਹੀ ਆਉਣਾ ਸੀਗਾ। ਅੱਗੇ ਹੈ ਜੀ ਬਿਆਲੀਵਾਂ ਸਵਾਲ ਇਹਦੇ ਵਿੱਚ ਦਿੱਤਾ ਹੋਇਆ, ਇੱਕ ਵਰਗਾਕਾਰ ਪਾਰਕ ਦੀ ਭੁਜਾ ਪੰਜਾਹ ਮੀਟਰ ਹੈ, ਇਸ ਵਿੱਚ ਅੰਤਰ ਵੱਲ ਚਾਰੇ ਪਾਸੇ ਢਾਈ ਮੀਟਰ ਚੌੜਾ ਰਸਤਾ ਹੈ। ਇਸ ਪਥ ਨੂੰ ਸਮਤਲ ਕਰਾਉਣ ਉੱਤੇ ਦਸ ਪ੍ਰਤੀ ਵਰਗ ਮੀਟਰ ਦੀ ਦਰ ਉੱਤੇ ਕਿੰਨੀ ਲਾਗਤ ਆਵੇਗੀ? ਇਹਦਾ ਇਹ ਵਾਲਾ ਆਨਸਰ ਆ ਜਿਹੜਾ ਸਹੀ ਆ, ਚਾਰ ਹਜ਼ਾਰ ਸੱਤ ਸੌ ਪੰਜਾਹ। ਠੀਕ ਹੈ ਜੀ। ਅੱਗੇ ਹੈ ਜੀ, ਟੀਨਾ ਨੇ ਇੱਕ ਸਕੂਟਰ ਦੇ ਪਚਵੰਜਾ ਹਜ਼ਾਰ ਵਿੱਚ ਖਰੀਦਿਆ। ਉਸਨੇ ਚੌਂਤੀ ਸੌ ਸਕੂਟਰ ਦੀ ਮੁਰੰਮਤ 'ਤੇ ਖਰਚ ਕੀਤਾ ਅਤੇ ਸਕੂਟਰ ਆਪਣੇ ਮਿੱਤਰ ਨੂੰ ਛਪੰਜਾ ਹਜ਼ਾਰ ਵਿੱਚ ਵੇਚ ਦਿੱਤਾ। ਉਸ ਦਾ ਲਾਭ ਜਾਂ ਹਾਨੀ ਪਤਾ ਕਰੋ। ਬੀ ਆਪਸ਼ਨ ਆ ਜਿਹੜਾ ਸਹੀ ਆਉਂਦਾ ਜੀ, ਦੋ ਹਜ਼ਾਰ ਤਿੰਨ ਸੌ ਸੱਤਰ ਰੁਪਏ ਦੀ ਉਹਨੂੰ ਹਾਨੀ ਹੋਣੀ ਹੈ। ਠੀਕ ਹੈ ਜੀ। ਅਤੇ ਅੱਗੇ ਹੈ ਜੀ ਆਪਣੇ ਕੋਲੇ ਇਹਦਾ, ਇੱਕ ਦੁਕਾਨਦਾਰ ਨੇ ਪੰਜ ਟਾਫੀਆਂ ਇੱਕ ਰੁਪਏ ਦੀ ਦਰ ਉੱਤੇ ਖਰੀਦਦਾ ਹੈ ਅਤੇ ਚਾਰ ਟਾਫੀਆਂ ਇੱਕ ਰੁਪਏ ਦੀ ਦਰ ਉੱਤੇ ਵੇਚਦਾ ਹੈ। ਇੱਕ ਸੌ ਪੱਚੀ ਦਾ ਲਾਭ ਕਮਾਉਣ ਲਈ ਉਸ ਨੂੰ ਕਿੰਨੀਆਂ ਟੌਫੀਆਂ ਵੇਚਣੀਆਂ? ਪੱਚੀ ਸੌ ਟੌਫੀਆਂ, ਜਿਹੜਾ ਡੀ ਆਪਸ਼ਨ ਆ ਜਿਹੜਾ ਇਹਦਾ ਸਹੀ ਆਉਣਾ ਸੀਗਾ, ਪੱਚੀ ਸੌ ਟੌਫੀ ਉੱਤਰ ਆਉਣਾ ਸੀਗਾ। ਅੱਗੇ ਵਾਲਾ ਕੁਐਸਚਨ ਹੈ, ਪੰਜ ਬਟੇ ਬਾਈ ਜਮ੍ਹਾਂ ਸੱਤ ਬਟੇ ਬਾਈ ਮਾਈਨਸ ਤਿੰਨ ਬਟੇ ਬਾਈ ਜਮ੍ਹਾਂ ਨੌ ਬਟੇ ਬਾਈ ਘਟਾਓ ਇੱਕ ਬਟੇ ਬਾਈ ਨੂੰ ਸਰਲ ਕਰਨ ਉੱਤੇ ਪ੍ਰਾਪਤ ਹੁੰਦਾ ਹੈ। ਇਹਦਾ ਆਨਸਰ ਆਉਣਾ ਸੀ ਸਤਾਰਾਂ ਬਟੇ ਬਾਈ, ਸਤਾਰਾਂ ਬਟੇ ਬਾਈ ਵਾਲਾ ਆਨਸਰ ਆ ਜਿਹੜਾ ਤਾਂ ਸਹੀ ਆਉਣਾ ਸੀਗਾ। ਅੱਗੇ ਜੀ, ਇੱਕ ਸਾਈਕਲ ਦੇ ਪਹੀਏ ਵਿੱਚ ਕੁੱਲ ਚੌਵੀ ਤੀਲੀਆਂ ਹਨ, ਦੋ ਨੇੜਲੀਆਂ ਤੀਲੀਆਂ ਵਿਚਕਾਰ ਦਾ ਕੋਣ ਕਿੰਨੇ ਡਿਗਰੀ ਦਾ ਹੋਊਗਾ? ਪੰਦਰਾਂ ਡਿਗਰੀ ਦਾ, ਕਿਉਂਕਿ ਜਦੋਂ ਅਸੀਂ ਸਾਰੇ ਕੋਣ ਜਿਹੜੇ ਤਿੰਨ ਸੌ ਸੱਠ ਡਿਗਰੀ ਦਾ ਹੁੰਦਾ ਅਤੇ ਇਹਨੂੰ ਅਸੀਂ ਜਦੋਂ ਚੌਵੀ 'ਤੇ ਡਿਵਾਈਡ ਕਰਦੇ ਹਾਂ ਤਾਂ ਸਾਡੇ ਕੋਲੇ ਪੰਦਰਾਂ ਵਾਲਾ ਕੋਣ ਆ ਜਿਹੜਾ ਉਹ ਆ ਜਾਂਦਾ ਜੀ। ਅੱਗੇ ਕਰਦੇ ਹਾਂ ਕੁਐਸਚਨ ਅਗਲਾ ਆਪਣਾ। ਅਗਲੇ ਦੇ ਵਿੱਚ ਦੇਖਦੇ ਹਾਂ ਸਾਡੇ ਕੋਲੇ ਕਿਹੜੇ ਆਨਸਰ ਆ ਜਿਹੜੇ ਹੈਗੇ ਆ। ਸੰਤਾਲੀਵਾਂ, ਸੰਤਾਲੀਵੇਂ ਦੇ ਵਿੱਚ ਸਾਡੇ ਕੋਲੇ ਇਹ ਕੁਐਸਚਨ ਆ ਜਿਹੜੇ ਦਿੱਤੇ ਹੋਏ ਆ। ਕੀ ਹੈ ਕੁਐਸਚਨ ਇਹ? ਹਰੇਕ ਹੇਠ ਲਿਖੀਆਂ ਆਇਤਾਂ ਵਿੱਚੋਂ ਜਿਸ ਦਾ ਖੇਤਰਫਲ ਸਭ ਤੋਂ ਵੱਧ ਹੈ, ਇਹਦਾ ਕਿੰਨਾ ਸਕੁਏਅਰ ਹੈ? ਹੈ ਠੀਕ ਆ। ਇਹ ਇੱਕ ਸੌ ਛਿਆਨਵੇਂ ਵਾਲਾ ਜਿਹੜਾ ਹੈਗਾ ਆਉਣਾ ਸੀਗਾ, ਕਿਉਂਕਿ ਇਹਨਾਂ ਦਾ ਜਿਹੜਾ ਹੈਗਾ ਉਹਨਾਂ ਨੇ ਕੱਢਿਆ ਪਿਆ ਸਕੁਏਅਰ। ਇੱਕ ਸੌ ਛਿਆਨਵੇਂ ਵਾਲਾ ਬੀ ਆਪਸ਼ਨ ਆ ਜਿਹੜਾ ਸਹੀ ਆਉਣਾ ਸੀਗਾ। ਅੱਗੇ ਹੈ ਜੀ ਆਪਣੇ ਕੋਲ ਅਠਤਾਲੀਵਾਂ ਕੁਐਸਚਨ। ਅਠਤਾਲੀਵੇਂ ਕੁਐਸਚਨ ਦੇ ਵਿੱਚ ਉਹ ਪੁੱਛ ਰਿਹਾ ਵੀ ਪੀ, ਕਿਊ, ਆਰ ਅਤੇ ਐਸ ਦੁਆਰਾ ਹੱਲ ਕੀਤੇ ਗਏ ਪ੍ਰਸ਼ਨਾਂ ਦੀ ਸੰਖਿਆ ਨੂੰ ਦੰਡ ਚਾਰਟ ਦੁਆਰਾ ਦਰਸਾਇਆ ਗਿਆ ਹੈ। ਠੀਕ ਹੈ ਜੀ, ਦਰਸਾਇਆ ਗਿਆ। ਕੁਐਸਚਨ ਕੀ ਪੁੱਛਿਆ? ਉਪਰੋਕਤ ਦੰਡ ਗ੍ਰਾਫ ਤੋਂ ਪਤਾ ਲਗਾਓ ਕਿ ਕਿਊ ਅਤੇ ਆਰ ਨੇ ਮਿਲ ਕੇ ਕਿੰਨੇ ਪ੍ਰਸ਼ਨ ਪੀ ਅਤੇ ਐਸ ਦੋਵਾਂ ਤੋਂ ਵੱਧ ਕੀਤੇ। ਚਾਰ ਆਪਸ਼ਨ ਆ ਜਿਹੜਾ ਦਾ ਸਹੀ ਆਉਣਾ ਸੀਗਾ, ਜਿਨ੍ਹਾਂ ਨੇ ਸਹੀ ਲਾਇਆ ਉਹ ਸਹੀ ਹੋਊਗਾ ਉਹਨਾਂ ਦਾ। ਅੱਗੇ ਹੈ ਜੀ, ਇਹਨੂੰ ਹੱਲ ਸੀ ਉਣੰਜਾ ਨੰਬਰ ਜਿਹੜੀ ਹੈਗੀ ਆ ਇਕੁਏਸ਼ਨ, ਇਹਨੂੰ ਹੱਲ ਕਰਨਾ ਸੀਗਾ ਅਤੇ ਇਹਦਾ ਉੱਤਰ ਆ ਜਿਹੜਾ ਹੈਗਾ ਚਾਰ, ਕਿਉਂਕਿ ਬਰੈਕਟਾਂ ਨੂੰ ਹੱਲ ਕਰਨਾ ਸੀ, ਇਹ ਸਾਰੀਆਂ ਬਰੈਕਟਾਂ ਸੀਗੀਆਂ ਅਤੇ ਚਾਰ ਉੱਤਰ ਆ ਜਿਹੜਾ ਇਹਦਾ ਆਊਗਾ ਜੀ। ਅੱਗੇ ਪੰਜਾਹ, ਛੇ ਵਜੇ ਸ਼ਾਮ ਛੇ ਵਜੇ ਘੰਟੇ ਤੇ ਮਿੰਟ ਦੀਆਂ ਸੂਈਆਂ ਦੇ ਵਿਚਕਾਰ ਬਣਿਆ ਕੋਣ ਹੋਵੇਗਾ। ਅਧਿਕ ਕੋਣ, ਨਿਊਨ ਕੋਣ, ਸਮ ਕੋਣ, ਪਰ ਸਰਲ ਕੋਣ ਆ ਜਿਹੜਾ ਹੈਗਾ ਸਿੱਧਾ ਹੋਊਗਾ। ਇਹ ਇੱਕ ਦੂਜੇ ਤੋਂ ਇਹ ਕਿੰਨੇ ਦਾ ਬਣਾਉਣਗੀਆਂ? ਇੱਕ ਸੌ ਅੱਸੀ ਡਿਗਰੀ ਦਾ ਕੋਣ ਬਣਾਉਣਗੀਆਂ। ਅੱਗੇ ਚੱਲਦੇ ਹਾਂ ਜੀ, ਅਗਲੇ ਕੁਐਸਚਨ ਦੇ ਵਿੱਚ ਕੀ ਆ ਦੇਖਦੇ ਹਾਂ। ਭਾਗ ਦੇ ਇੱਕ ਪ੍ਰਸ਼ਨ ਵਿੱਚ ਜੇਕਰ ਭਾਜਕ ਇਕਵੰਜਾ ਭਾਗਫਲ ਸੋਲਾਂ ਹੋਵੇ ਅਤੇ ਸ਼ੇਸ਼ਫਲ ਸਤਾਈ ਹੈ ਤਾਂ ਲਾਭ ਅੰਸ਼, ਠੀਕ ਹੈ ਜੀ, ਕਿੰਨਾ ਹੋਊਗਾ? ਤਾਂ ਅੱਠ ਸੌ ਤਰਤਾਲੀ ਉੱਤਰ ਆ ਜਿਹੜਾ ਇਹਦਾ ਆਉਂਦਾ ਸੀਗਾ, ਤੇ ਜੇ ਅੱਠ ਸੌ ਤਰਤਾਲੀ ਵਾਲਾ ਸਹੀ ਹੈ ਜੀ। ਇਸ ਤਰ੍ਹਾਂ ਇਸ ਤਰ੍ਹਾਂ ਦੀ ਇਕੁਏਸ਼ਨ ਨੂੰ ਹੱਲ ਕਰਕੇ ਕਿੰਨਾ ਆਨਸਰ ਆਊਗਾ? ਬੀ ਆਪਸ਼ਨ ਆ ਜਿਹੜਾ ਇਹਦਾ ਸਹੀ ਆਉਣਾ ਸੀਗਾ। ਨੌ ਹਜ਼ਾਰ ਚਾਰ ਸੌ ਬੱਤੀ ਭਾਗ ਇੱਕ ਦਸ਼ਮਲਵ ਦੋ ਪੰਜ ਬਰਾਬਰ ਸੱਤ ਹਜ਼ਾਰ ਪੰਜ ਸੌ ਪੰਤਾਲੀ ਦਸ਼ਮਲਵ ਛੇ ਹੈ। ਤਾਂ ਅੱਗੇ ਉਹਨਾਂ ਨੇ ਕਿਹਾ ਨੌ ਦਸ਼ਮਲਵ ਚਾਰ ਤਿੰਨ ਦੋ ਨੂੰ ਭਾਗ ਕਰੀਏ ਬਾਰਾਂ ਦਸ਼ਮਲਵ ਪੰਜ 'ਤੇ, ਤਾਂ ਇਹਦੇ 'ਚ ਪੁਆਇੰਟ ਪਹਿਲਾਂ ਹੀ ਲੱਗੂਗਾ, ਠੀਕ ਆ, ਕਿਉਂਕਿ ਨੌ ਨੂੰ ਬਾਰਾਂ ਦੇ ਇੱਕ ਤਰੀਕੇ ਨਾਲ ਮੂਹਰਲੇ ਮੂਹਰਲੇ ਪੂਰਨ ਸੰਖਿਆ ਭਾਗ ਨੂੰ ਹੀ ਵੰਡ ਕੇ ਦੇਖੀਏ ਤਾਂ ਪੂਰੇ ਆਉਣਾ ਸੀਗਾ। ਇਸ ਬੱਚੇ ਨੇ ਜਿਵੇਂ ਪਹਿਲਾਂ ਵਾਲਾ ਤਾਂ ਗਲਤ ਹੋ ਗਿਆ ਇਹਦਾ ਕੁਐਸਚਨ, ਇਹਦਾ ਦਸ਼ਮਲਵ ਸੱਤ ਪੰਜ ਚਾਰ ਪੰਜ ਛੇ ਉੱਤਰ ਆ ਜਿਹੜਾ ਇਹਦਾ ਆਉਣਾ ਸੀਗਾ, ਠੀਕ ਹੈ ਜੀ। ਅੱਗੇ ਇਹ ਤਾਂ ਦੇਖ ਲਿਓ, ਇਹ ਬੀ ਆਪਸ਼ਨ ਆ ਜਿਹੜਾ ਸਹੀ ਸੀਗਾ ਇਹਦਾ। ਹੇਠ ਲਿਖਿਆਂ ਵਿੱਚੋਂ ਕਿਹੜੀ ਸੰਖਿਆ ਹੈ ਜੋ ਹਰੇਕ ਅਭਾਜਕ ਸੰਖਿਆ ਦਾ ਗੁਣਨਖੰਡ ਹੈ? ਅਭਾਜ ਸੰਖਿਆ ਦਾ ਗੁਣਨਖੰਡ ਆ ਇੱਕ ਹੁੰਦੀ ਹੈ ਜਿਹੜੀ, ਠੀਕ ਆ, ਅਭਾਜ ਸੰਖਿਆ ਦਾ ਇੱਕ ਗੁਣਨਖੰਡ ਹੁੰਦੀ ਹੀ ਹੁੰਦੀ ਹੈ। ਅੱਗੇ ਹੈ ਜੀ ਇੱਕ ਦਸ਼ਮਲਵ ਇੱਕ, ਇੱਕ ਦਸ਼ਮਲਵ ਜ਼ੀਰੋ ਇੱਕ, ਇੱਕ ਦਸ਼ਮਲਵ ਜ਼ੀਰੋ ਜ਼ੀਰੋ ਇੱਕ, ਜ਼ੀਰੋ ਦਸ਼ਮਲਵ ਜ਼ੀਰੋ ਇੱਕ, ਗਿਆਰਾਂ ਦਸ਼ਮਲਵ ਜ਼ੀਰੋ ਇੱਕ ਅਤੇ ਇੱਕ ਸੌ ਗਿਆਰਾਂ ਦਸ਼ਮਲਵ ਇੱਕ ਜ਼ੀਰੋ ਜ਼ੀਰੋ ਇੱਕ ਦਾ ਯੋਗਫਲ ਹੋਵੇਗਾ। ਇਹਨਾਂ ਦਾ ਯੋਗਫਲ ਆ ਜਿਹੜਾ ਹੈਗਾ ਇਹ ਹੋਊਗਾ, ਜਦੋਂ ਇਹ ਆਪਸ਼ਨ ਆ ਜਿਹੜਾ ਸਹੀ ਸੀ, ਇੱਕ ਸੌ ਪੱਚੀ ਦਸ਼ਮਲਵ ਦੋ ਤਿੰਨ ਇੱਕ ਦੋ ਉੱਤਰ ਆ ਜਿਹੜਾ ਇਹਦਾ ਆਉਣਾ ਸੀਗਾ, ਠੀਕ ਹੈ ਜੀ। ਅੱਗੇ ਪਚਵੰਜਾ ਨੰਬਰ ਕੁਐਸਚਨ ਆ, ਤਿੰਨ ਭਾ ਪਲੱਸ ਜਮ੍ਹਾਂ ਤਿੰਨ ਜਮ੍ਹਾਂ ਤਿੰਨ ਬਟੇ ਸੌ ਜਮ੍ਹਾਂ ਤਿੰਨ ਬਟੇ ਇੱਕ ਹਜ਼ਾਰ ਤਿੰਨ ਬਟੇ ਦਸ ਲੱਖ, ਇਹਨਾਂ ਦਾ ਉੱਤਰ ਆ ਜਿਹੜਾ ਕਾਹਦੇ ਬਲ ਦਸ਼ਮਲਵ ਦੀ ਸੰਖਿਆ ਦੇ ਬਰਾਬਰ ਹੋਊਗਾ? ਬੀ ਆਪਸ਼ਨ ਜਿਹੜਾ ਆਉਣਾ ਸੀ ਤਿੰਨ ਦਸ਼ਮਲਵ ਜ਼ੀਰੋ ਤਿੰਨ ਤਿੰਨ ਜ਼ੀਰੋ ਜ਼ੀਰੋ ਤਿੰਨ, ਠੀਕ ਹੈ ਜੀ। ਇਹ ਆਨਸਰ ਆ ਜਿਹੜਾ ਆਉਣਾ ਬੀ ਆਪਸ਼ਨ ਜਿਹੜਾ ਸਹੀ ਆਉਣਾ ਸੀ। ਨੱਬੇ ਦਾ ਅਭਾਜ ਗੁਣਨਖੰਡ, ਅਭਾਜ ਗੁਣਨਖੰਡ ਕਿਹੜੇ ਕਿਹੜੇ ਹੁੰਦੇ ਆ? ਨੌ ਗੁਣਾ ਦਸ, ਦਸ ਵੀ ਅਭਾਜ ਸੰਖਿਆ ਨਹੀਂ, ਨੌ ਵੀ ਨਹੀਂ ਹੈਗੀ, ਇਹਨਾਂ 'ਚ ਛੇ ਨਹੀਂ ਹੈਗੀ, ਬੀ ਦੇ ਵਿੱਚ ਸੀ ਆ ਜਿਹੜੇ ਆਉਣਾ ਸੀ, ਇਹਦੇ ਵਿੱਚ ਪੰਦਰਾਂ ਹੈ ਨਹੀਂ ਗੀ ਅਭਾਜ ਸੰਖਿਆ। ਸੋ ਇਸ ਕਰਕੇ ਸੀ ਆਪਸ਼ਨ ਆ ਜਿਹੜਾ ਇਹਦਾ ਸਹੀ ਆਉਣਾ ਸੀਗਾ। ਅੱਗੇ ਚੱਲਦੇ ਹਾਂ ਅਗਲੇ ਕੁਐਸਚਨ ਦੇ ਵਿੱਚ। ਇਹ 'ਚ ਕੀ ਹੈ? ਤਿੰਨ ਸੌ ਇਹ ਸੀ ਆਪਸ਼ਨ ਆ, ਤਿੰਨ ਸੌ ਨੜਿਨਵੇਂ ਮਿਲੀ ਪਾਣੀ ਮਿਲੀ ਲੀਟਰ ਆ ਜਿਹੜਾ ਹੈਗਾ ਤਿੰਨ ਸੌ ਨੜਿਨਵੇਂ, ਕੁਛ ਸਫਾ ਸਾਫ਼ ਨਹੀਂ ਦਿਖਾਈ ਦੇ ਰਿਹਾ। ਇਹ ਬੋਤਲਾਂ ਵਾਲਾ ਕੁਐਸਚਨ ਆ, ਜਿਹਦੇ ਵਿੱਚ ਤੁਸੀਂ ਦੇਖ ਲਿਓ ਇੰਨੀਆਂ ਬੋਤਲਾਂ ਹੈਗੀਆਂ ਉਹ ਦੁੱਧ ਦੀਆਂ ਜਾਂ ਜੂਸ ਦੀਆਂ ਜਿਹੜੀਆਂ ਵੀ ਹੈਗੀਆਂ। ਇਹਦਾ ਬੀ ਆਪਸ਼ਨ ਆ ਜਿਹੜਾ ਉਹ ਸਹੀ ਆਉਣਾ ਸੀਗਾ। ਠੀਕ ਆ, ਇਹਦੇ 'ਚ ਲੀਟਰ ਕੁੱਲ ਕਿੰਨੀ ਹੋ ਗਈ? ਇਹ ਬੋਤਲਾਂ ਖਾਲੀ ਕਰਨ ਵਾਲਾ ਦੇਖ ਲਿਓ ਕੁਐਸਚਨ, ਬੀ ਆਪਸ਼ਨ ਆ ਜਿਹੜਾ ਤਾਂ ਸਹੀ ਆਉਣਾ ਸੀਗਾ। ਠੀਕ ਆ, ਕਿੰਨੇ ਲੀਟਰ ਆਉਣਾ ਸੀਗਾ, ਕਿੰਨੇ ਲੀਟਰ ਬਣਾਉਣਾ ਸੀਗਾ, ਤਾਂ ਨੌਂ ਲੀਟਰ ਆਨਸਰ ਆਉਂਦਾ ਹੈਗਾ। ਸੋ ਸਾਰਿਆਂ ਨੇ ਨੌਂ ਲੀਟਰ ਆਨਸਰ ਆ ਜਿਹੜਾ ਹੈ ਕੱਢ ਕੇ ਇਹਨੂੰ ਕਲੀਅਰ ਕਰ ਲੈਣਾ। ਅੱਗੇ ਆ ਸਧਾ ਸਥਾ ਸਧਾਰਨ ਭਿੰਨ ਰੂਪ। ਸਧਾਰਨ ਭਿੰਨ ਰੂਪ ਜਿਹੜਾ ਹੈਗਾ, ਜਿਹੜਾ ਇਹਦਾ ਲਿਖਣਾ ਸੀਗਾ ਆਪਾਂ, ਉਹ ਸੀ ਆਪਸ਼ਨ ਆਉਣਾ ਸੀਗਾ ਇਹਦਾ ਵੀਹ, ਜਿੰਨਾ ਵੀ ਸੀ ਵੀਹ ਦਸ਼ਮਲਵ ਜ਼ੀਰੋ, ਕਿਉਂਕਿ ਇਹ ਥੋੜ੍ਹਾ ਜਿਹਾ ਨਾ ਸਧਾਰਨ ਭਿੰਨ ਰੂਪ, ਕਿਉਂਕਿ ਪੀ ਡੀ ਐਫ ਬਣਾਈ ਸੀ ਇਹਨਾਂ ਤੋਂ, ਉਹਨਾਂ ਨੇ ਬਣਾਉਣ ਲੱਗੇ ਥੋੜ੍ਹੀ ਜਿਹੀ ਇਹਦੇ ਵਿੱਚ ਉਹ ਕਰਤੀ। ਸੋ ਸੀ ਆਪਸ਼ਨ ਆ ਜਿਹੜਾ ਇਹਦਾ ਸਹੀ ਆਉਣਾ ਸੀਗਾ ਸਧਾਰਨ ਭਿੰਨ ਰੂਪ ਵਾਲੇ ਦੇ ਵਿੱਚ। ਕਿੰਨਾ ਮੈਨੂੰ ਹੁਣ ਸਮਝ ਨਹੀਂ ਆ ਰਹੀ, ਇਹ ਬੀ ਵੀਹ ਦਸ਼ਮਲਵ ਕੁਛ ਲਿਖਿਆ, ਕੀ ਲਿਖਿਆ ਹੋਇਆ। ਠੀਕ ਆ, ਵੀਹ ਦਸ਼ਮਲਵ ਜ਼ੀਰੋ ਅੱਠ ਅੱਠ ਪੰਜ ਕੁਛ ਇਸ ਤਰ੍ਹਾਂ ਲਿਖਿਆ ਹੋਇਆ, ਦੇਖ ਲਿਓ ਇਸ ਤਰ੍ਹਾਂ ਨਾਲ ਮਿਲਦਾ ਜਿਹੜਾ ਕੁਐਸਚਨ ਆ ਉਹਦੇ ਨਾਲ। ਅੱਗੇ ਸਾਰੇ ਅੰਕ ਜਿਹੜੇ ਹੈਗੇ ਆ ਇਹਦੇ 'ਚ ਦਿੱਤੇ ਹੋਏ ਸੀ, ਕਿਹੜੇ ਕਿਹੜੇ ਆ। ਚਾਰ ਦੋ ਜ਼ੀਰੋ ਸੱਤ ਦੇ ਪ੍ਰਯੋਗ ਨਾਲ ਬਣਨ ਵਾਲੀ ਚਾਰ ਅੰਕਾਂ ਦੀ ਸਭ ਤੋਂ ਵੱਡੀ ਸੰਖਿਆ ਅਤੇ ਸਭ ਤੋਂ ਛੋਟੀ ਸੰਖਿਆ ਦੇ ਵਿੱਚ ਅੰਤਰ ਲਿਖੋ। ਇਸ ਵਾਰ ਦਾ ਕੁਐਸਚਨ ਬਹੁਤ ਸੌਖੇ ਸੀ, ਕੁਐਸਚਨ ਸਾਰੇ ਸੌਖੇ ਹੀ ਸੀਗੇ। ਠੀਕ ਆ, ਤਾਂ ਆਪਾਂ ਕੀ ਕਰਨਾ ਇਹਦੇ 'ਚ ਹੁਣ, ਕਿਹੜੀ ਕਿਹੜੀ ਪ੍ਰਯੋਗ ਨਾਲ ਬਣਨ ਵਾਲੀ ਚਾਰ ਅੰਕਾਂ ਦੀ ਸਭ ਤੋਂ ਵੱਡੀ ਸੰਖਿਆ ਅਤੇ ਸਭ ਤੋਂ ਛੋਟੀ ਸੰਖਿਆ ਦਾ ਅੰਤਰ ਪਤਾ ਕਰਨਾ। ਪੰਜ ਹਜ਼ਾਰ ਤਿੰਨ ਸੌ ਤਿਹੱਤਰ ਆਨਸਰ ਆ ਜਿਹੜਾ ਇਹਦਾ ਆਉਂਦਾ ਸੀਗਾ, ਤੁਸੀਂ ਦੇਖ ਲੈਣਾ ਕਰਕੇ। ਅੱਗੇ ਹੈ ਜੀ ਸੀ ਆਪਸ਼ਨ ਜਿਹੜਾ ਸਹੀ ਆਉਣਾ ਸੀ। ਅੱਗੇ ਸੁਰੇਸ਼ ਆਪਣੇ ਚਾਚੇ ਨੂੰ ਮਿਲਣ ਲਈ ਸਵੇਰੇ ਨੌ ਵਜੇ ਘਰ ਤੋਂ ਚੱਲਿਆ। ਉਸਨੇ ਗਿਆਰਾਂ ਮਿੰਟ ਪੈਦਲ ਤੁਰਿਆ, ਇੱਕ ਘੰਟਾ ਪੰਜ ਮਿੰਟ ਬੱਸ ਵਿੱਚ ਯਾਤਰਾ ਕੀਤੀ ਹੈ ਅਤੇ ਪੰਦਰਾਂ ਮਿੰਟ ਪੈਦਲ ਤੁਰ ਕੇ ਅਤੇ ਆਪਣੇ ਦਾਦੇ ਦੇ ਘਰ ਪਹੁੰਚਿਆ। ਦਾਦੇ ਦੇ ਘਰੇ ਜਾਣਾ ਸੀ। ਉਹਨੇ ਤਿੰਨ ਘੰਟੇ ਵੀਹ ਮਿੰਟ ਉੱਥੇ ਲਾਏ ਅਤੇ ਤਿੰਨ ਵੱਜ ਕੇ ਤੀਹ ਵਜੇ ਆਪਣੇ ਘਰ ਪਹੁੰਚ ਗਿਆ। ਵਾਪਸੀ ਯਾਤਰਾ ਵਿੱਚ ਉਹਨੂੰ ਮੁੜਨ ਲੱਗੇ ਕਿੰਨਾ ਟਾਈਮ ਲੱਗਿਆ? ਇੱਕ ਘੰਟਾ ਅਤੇ ਚਾਲੀ ਮਿੰਟ ਇਹਦਾ ਉੱਤਰ ਆਉਂਦਾ ਸੀਗਾ। ਅਤੇ ਤੁਸੀਂ ਦੇਖ ਕੇ ਇਹਨੂੰ ਕਰ ਲੈਣਾ, ਇੰਨਾ ਉੱਤਰ ਆ ਜਿਹੜਾ ਇਹਦਾ ਆਊਗਾ ਜੀ। ਠੀਕ ਹੈ ਜੀ, ਇਹ ਸੀ ਆਪਣੇ ਕੋਲੇ ਕੁਐਸਚਨ ਜਿਹੜੇ ਆਪਾਂ ਕੀਤੇ ਹੈਗੇ। ਠੀਕ ਹੈ ਜੀ, ਇਹਦੇ ਵਿੱਚ ਸਾਰੇ ਕੁਐਸਚਨ ਜਿਹੜੇ ਮੈਥ ਮੈਂਟਲ ਐਬਿਲਿਟੀ ਜਿਹੜੀ ਮੈਂ ਤੁਹਾਨੂੰ ਕਰਾਤੀ ਹੈ, ਤੁਸੀਂ ਇਹਨਾਂ ਸਾਰਿਆਂ ਕੁਐਸਚਨਾਂ ਪੇਪਰ ਕੁਐਸਚਨਾਂ ਨੂੰ ਤੁਸੀਂ ਆਪਦੇ ਉੱਤੇ ਦੇਖ ਕੇ ਤੇ ਇਹਨਾਂ ਨੂੰ ਕਲੀਅਰ ਕਰ ਸਕਦੇ ਆ। ਇਹਦੇ 'ਚ ਅਸੀਂ ਪੰਜਾਬੀ ਨੂੰ ਸ਼ਾਮਲ ਨਹੀਂ ਕੀਤਾ ਗਾ, ਤੇ ਪੰਜਾਬੀ ਹੈ ਜਿਹੜੀ ਉਹਦੇ 'ਚ ਨਾ ਦੋ ਤਿੰਨ ਕੁਐਸਚਨਾਂ ਦਾ ਡਾਊਟ ਸੀਗਾ ਹਜੇ। ਆਹ ਜਿਹੜੇ ਲੱਗੇ ਵੇ ਆ ਬਿਲਕੁਲ ਸਹੀ ਲੱਗੇ ਵੇ ਆ। ਇਹ ਆਪਸ਼ਨਾਂ ਦੇ ਹਿਸਾਬ ਦੇ ਨਾਲ ਤੁਸੀਂ ਇੱਕ ਕੁਐਸਚਨ ਦੇ ਇੱਕ ਪੁਆਇੰਟ ਪੱਚੀ, ਠੀਕ ਹੈ ਜੀ, ਇੱਕ ਪੁਆਇੰਟ ਪੱਚੀ ਨਾਲ ਗੁਣਾ ਕਰ ਲੈਣੀ ਆ। ਜਿਹੜੇ ਜਿਹੜੇ ਕੁਐਸਚਨ ਤੁਹਾਡੇ ਸਹੀ ਹੋਏ ਤੇ ਤੁਸੀਂ ਉਹਨਾਂ ਨੂੰ ਗੁਣਾ ਕਰਕੇ ਇਹਦਾ ਰਿਜ਼ਲਟ ਆਪਦਾ ਬਣਾ ਸਕਦੇ ਆ। ਅਗਲੀ ਪੰਜਾਬੀ ਦੀ ਵੀਡੀਓ ਜਿਹੜੀ ਹੈਗੀ ਤੁਹਾਨੂੰ ਅਗਲੇ ਆਪਾਂ ਉਹਦੇ 'ਚ ਦਿਖਾਵਾਂਗੇ, ਅਗਲੀ ਉਹਦੇ ਵਿੱਚ ਕਲੀਅਰ ਕਰ ਦਿਆਂਗੇ। ਇਹ ਸਾਰੇ ਆਪਸ਼ਨ ਇੱਕ ਵਾਰੀ ਫੇਰ ਤੁਸੀਂ ਦੂਸਰੇ ਲੋਡ ਸਕਰੀਨ ਕਰਕੇ ਆਪਦੇ ਮੋਬਾਇਲ ਦੀ ਤੁਸੀਂ ਇਹ 'ਚ ਦੇਖ ਸਕਦੇ ਆ। ਠੀਕ ਹੈ ਜੀ, ਇਹ ਕੁਐਸਚਨ ਆ ਜਿਹੜੇ ਹੈਗੇ ਲੱਗੇ ਹੋਏ ਆ ਤੁਹਾਡੇ ਸਾਹਮਣੇ, ਮੈਂ ਦਿਖਾ ਰਿਹਾ, ਫੇਰ ਇੱਕ ਵਾਰੀ ਰਿਪੀਟ ਕਰ ਲਿਓ। ਜੇ ਕਿਸੇ ਨੇ ਸਾਰੇ ਇਕੱਠੇ ਵੀ ਦੇਖਣੇ ਆ ਤਾਂ ਤੁਸੀਂ ਇਸ ਤਰੀਕੇ ਨਾਲ ਇਹਨਾਂ ਨੂੰ ਦੇਖ ਸਕਦੇ ਆ। ਕਿਵੇਂ ਲੱਗੀ ਵੀਡੀਓ ਜ਼ਰੂਰ ਇੱਕ ਵਾਰ ਕਮੈਂਟ ਕਰਕੇ ਦੱਸਣਾ, ਤੇ ਜਿਹੜੇ ਜਿਹੜੇ ਤੁਹਾਡੇ ਦੋਸਤਾਂ ਮਿੱਤਰਾਂ ਨੇ ਸਾਰਿਆਂ ਨੇ ਪੇਪਰ ਇਹ ਦਿੱਤਾ ਸੀਗਾ, ਸਾਰੇ ਜਣਿਆਂ ਨੇ ਇਹ ਤੋਂ ਦੇਖ ਕੇ ਤੁਸੀਂ ਆਪਦਾ ਇਹਦੇ ਨੰਬਰ ਜਿਹੜੇ ਬਣਾ ਲੈਣੇ ਆ ਜੀ। ਸੋ ਅੱਜ ਦੀ ਵੀਡੀਓ ਆਪਣੀ ਇੰਨੀ ਸੀਗੀ, ਤੇ ਤੁਸੀਂ ਇਹਨੂੰ ਆਪਦੇ ਮੋਬਾਇਲ ਦੇ ਉੱਤੇ ਦੇਖ ਸਕਦੇ ਆ। ਇਹੀ ਆਪਣਾ ਫਾਈਨਲ ਰਿਜ਼ਲਟ ਹੋਊਗਾ, ਇਹ ਤੋਂ ਨੰਬਰ ਤੁਹਾਨੂੰ ਪਤਾ ਲੱਗ ਜਾਣੇ ਆਪਦੇ। ਠੀਕ ਹੈ ਜੀ, ਚਲੋ ਆਪਾਂ ਸਮਾਪਤੀ ਕਰਦੇ ਹਾਂ ਹੁਣ।